ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਮੋਗੇ ਏਰੀਏ ਦੇ ਵਿੱਚੋਂ ਇੱਕ ਭੈਣ 35 ਕੁ ਸਾਲ ਦੇ ਵਿੱਚ ਤੇ ਉਹਦੇ ਲਵੇ 15 ਸਾਲ ਦਾ ਬੇਟਾ, ਜਿਸ ਸਮੇਤ ਬੇਟਾ ਕੋਈ 5-4 ਕਿੱਲਿਆਂ ਦੇ ਵਿੱਚ ਮੇਰਾ ਕੋਈ ਵੀਰ ਭਾਈ ਅਪਣਾਉਣਾ ਚਾਹੁੰਦਾ ਭੈਣ ਨੂੰ, ਤਾਂ ਮੈਨੂੰ ਇਨਬਾਕਸ ਦੇ ਵਿੱਚ ਆਪਦਾ ਫੋਟੋ ਤੇ ਡਾਟਾ ਸੈਂਡ ਕਰ ਦਿਓ ਤੇ ਨੰਬਰ ਮੈਂ ਆਪ ਹੀ ਲਾ ਲੂੰਗੀ। ਤੇ ਕਮੈਂਟਾਂ ਦੇ ਵਿੱਚ ਨੰਬਰ ਨਾ ਛੱਡਿਆ ਕਰੋ। ਤੇ ਜੇ ਕੋਈ ਮੇਰਾ ਵੀਰ ਹੈਗਾ ਤਾਂ ਭੈਣ ਮੋਗੇ ਏਰੀਏ ਦੇ ਵਿੱਚੋਂ, ਸੰਪਰਕ ਮੇਰੇ ਨਾਲ ਜ਼ਰੂਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਜੱਟ ਸਿੱਖ ਪਰਿਵਾਰ ਦੀ ਲੜਕੀ ਆਈ ਹੈ ਜੀ। 20 ਤੋਂ 25 ਕਿੱਲੇ ਜ਼ਮੀਨ ਦੇ ਹੋਣ ਤੇ ਮੁੰਡਾ ਆਪਾਂ ਨੂੰ ਮਲੇਰਕੋਟਲਾ ਤੇ ਸੰਗਰੂਰ, ਸਮਾਣਾ, ਧੂਰੀ, ਇਹ ਤਿੰਨਾਂ ਪਿੰਡਾਂ ਦੇ, ਮਤਲਬ ਸ਼ਹਿਰਾਂ ਦੇ ਵਿੱਚ ਚਾਹੀਦਾ ਹੈ। ਜੇ ਕਿਸੇ ਕੋਲ ਹੈਗਾ ਤਾਂ ਸੰਪਰਕ ਮੇਰੇ ਨਾਲ ਜ਼ਰੂਰ ਕਰੋ ਜੀ ਤੇ ਇਨਬਾਕਸ ਦੇ ਵਿੱਚ ਆਪਦਾ ਫੋਨ ਨੰਬਰ ਛੱਡ ਦਿਆ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੱਟਾਂ ਦੀ ਕੁੜੀ ਹੈ, 93 ਦਾ ਜਨਮ ਹੈ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਬਖੀਰਾਂ ਦੀ ਲੜਕੀ ਆਈ ਹੈ ਜੀ, ਬਖੀਰਾਂ ਦੀ ਸਾਈਆਂ ਦੀ ਲੜਕੀ। ਤੇ ਜੇ ਕੋਈ ਮੇਰਾ ਵੀਰ ਹੈਗਾ ਤਾਂ ਲੜਕੀ ਬਿਲਕੁਲ ਗਰੀਬ ਘਰੋਂ ਹੈ ਜੀ, ਚੁੰਨੀ ਚੜਾਵਾ ਕਰਨਗੇ। ਭੈਣ ਦੀ ਉਮਰ ਹੈਗੀ ਹੈ ਸਾਰੀ 22 ਸਾਲ। ਆਪਾਂ ਨੂੰ ਮੁੰਡਾ ਵੀ ਫਕੀਰਾਂ ਦਾ ਹੀ ਚਾਹੀਦਾ ਹੈ, ਠੀਕ ਹੈ। ਮੁੰਡਾ ਘੱਟੋ ਘੱਟ ਬੀਏ ਹੋਵੇ ਤੇ ਭੈਣ ਦੀ ਬੀਏ ਕਰੀ ਹੋਈ ਹੈ ਤੇ ਮੁੰਡਾ ਘੱਟੋ ਘੱਟ ਬੀਏ ਹੋਵੇ ਤੇ ਕੁੜੀ ਦਾ ਇਹਦਾ ਬੁਟੀਕ ਦਾ ਵੀ ਕਰਿਆ ਹੋਇਆ, ਚੁੰਨੀ ਚੜਾਵਾ ਕਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਇੱਕ ਹੋਰ ਕੇਸ ਆਇਆ ਜੀ। ਕੇਸ ਨੂੰ ਧਿਆਨ ਨਾਲ ਸੁਣ ਲਿਓ ਤੇ ਮਜ਼ਾਕ ਉਡਾਉਣ ਦੀ ਜ਼ਰੂਰਤ ਨਹੀਂ ਹੈਗੀ। ਆਪਣੇ ਕੋਲੇ ਮੁੰਡਾ ਆਇਆ 30 ਕੁ ਸਾਲ ਦਾ, ਇੱਧਰ ਆਪਣੇ ਬਠਿੰਡੇ ਕੰਨੀ ਦਾ ਮੁੰਡਾ ਹੈ, 22 ਕਿੱਲੇ ਪੈਲੀ ਹੈ। ਥੋੜਾ ਜਿਹਾ ਨਾ ਦਿਮਾਗੀ ਤੌਰ ਤੇ ਸਿੱਧਰਾ ਵੀ ਨਹੀਂ ਕਹਿ ਸਕਦੇ ਆਪਾਂ, ਥੋੜਾ ਜਿਹਾ ਹੈਗਾ ਵਿਚਾਰਾ ਦਿਮਾਗੀ ਤੌਰ ਤੇ 100 ਚੋਂ 30-35%, 30-35% ਕੁ ਬਸ ਦਿਮਾਗ ਇਹੋ ਜਿਹਾ ਹੀ ਹੈ। ਵੈਸੇ ਮਸ਼ੀਨਰੀ ਸਾਰੀ ਚਲਾ ਲੈਂਦਾ ਵੀਰ। ਤੇ ਆਪਾਂ ਨੂੰ ਕੁੜੀ ਜੱਟਾਂ ਦੀ ਚਾਹੀਦੀ ਹੈ, ਕੁਮਾਰੀ ਚਾਹੀਦੀ ਹੈ ਤੇ ਚਾਹੇ ਬਿਲਕੁਲ ਗਰੀਬ ਪਰਿਵਾਰ ਦੀ ਹੋਵੇ। ਤੇ ਇਸ ਵੀਡੀਓ ਨੂੰ ਇਸ ਵੀਰ ਕਰਕੇ ਦੱਬ ਕੇ ਸ਼ੇਅਰ ਕਰ ਦਿਓ ਤੇ ਮਜ਼ਾਕ ਇਹਦਾ ਬਿਲਕੁਲ ਵੀ ਨਾ ਉਡਾਇਓ। ਥੋੜਾ ਜਿਹਾ ਹੀ ਹੈ, ਜ਼ਿਆਦਾ ਨਹੀਂ ਹੈਗਾ। ਮਸ਼ੀਨਰੀ ਵਗੈਰਾ, ਗੱਡੀ, ਮੋਟਰਸਾਈਕਲ, ਸਕੂਟਰ, ਸਕੂਟਰੀ ਤੇ ਟਰੈਕਟਰ ਵਗੈਰਾ ਸਾਰਾ ਕੁਝ ਆਪ ਚਲਾਉਂਦਾ ਤੇ 22 ਕਿੱਲਿਆਂ ਦਾ ਮਾਲਕ ਵੀ ਹੈ। ਤੇ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਧਿਆਨ ਨਾਲ ਕਮੈਂਟ ਕਰਿਓ ਤੇ ਕੋਈ ਵੀਰ ਖਾਤਰ ਗਲਤ ਕਮੈਂਟ ਨਾ ਕਰਿਓ। ਤੇ ਮੇਰੇ ਕੋਲ ਫੋਟੋ ਡਾਟਾ ਪਿਆ ਤੇ ਮੁੰਡਾ ਬਠਿੰਡੇ ਏਰੀਏ ਦਾ ਜੀ। ਤੇ ਇਸ ਵੀਡੀਓ ਨੂੰ ਧਿਆਨ ਨਾਲ ਦੇਖ ਕੇ ਤੇ ਮੇਰੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰੋ ਜੀ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਾਜਪੂਤ ਰਠੌਰਾਂ ਦੀ ਕੁੜੀ ਤੇ ਵਧੀਆ ਭੈਣ ਤਕੜੇ ਘਰੋਂ ਆ ਤੇ ਆਪਾਂ ਨੂੰ ਕੁੜੀ 40 ਕੁ ਸਾਲ ਦੀ ਹੈ ਜੀ ਤੇ ਆਪਾਂ ਨੂੰ ਮੁੰਡਾ ਕੈਨੇਡਾ, ਅਮਰੀਕਾ ਜਾਂ ਇੰਗਲੈਂਡ ਦੇ ਵਿੱਚ ਚਾਹੀਦਾ। ਕੁੜੀ ਹੈਗੀ ਧੂਰੀ ਏਰੀਏ ਤੋਂ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮਿਸਤਰੀ ਸਿੰਘਾਂ ਦੀ ਕੁੜੀ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਆਈ ਹੈ ਜੀ ਤੇ ਭੈਣ 12 ਕਲਾਸਾਂ ਪੜ੍ਹੀ ਹੋਈ ਹੈ ਤੇ ਉਮਰ ਹੈਗੀ ਹੈ ਸਾਰੀ 24 ਸਾਲ ਤੇ ਆਪਾਂ ਨੂੰ ਮਿਸਤਰੀ ਸਿੰਘਾਂ ਦਾ ਮੁੰਡਾ ਚਾਹੀਦਾ ਹੈ ਤੇ ਮੁੰਡੇ ਦੇ ਕੇਸ ਨਾ ਹੋਣ, ਬੋਦੀਆਂ ਵਾਲਾ ਹੋਵੇ ਮੁੰਡਾ ਤੇ ਬਿਲਕੁਲ ਗਰੀਬ ਪਰਿਵਾਰ ਤੋਂ ਆ ਜੀ। ਚੁੰਨੀ ਚੜ੍ਹਾਵਾ ਕਰ ਦੇਣਗੇ ਤੇ ਚਾਹੇ ਦੇਖਣ ਆਏ ਲੈ ਜਾਣ ਤੇ ਬਹੁਤ ਜ਼ਿਆਦਾ ਗਰੀਬ ਪਰਿਵਾਰ ਤੋਂ ਮੁੰਡਾ ਹੋਵੇ ਮਿਸਤਰੀਆਂ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ 29 ਕੁ ਸਾਲ ਦਾ ਮੁੰਡਾ ਆਇਆ ਜੀ ਗੁਰਸਿੱਖ ਪਰਿਵਾਰ ਦੇ ਵਿੱਚੋਂ, ਜੱਟਾਂ ਦਾ ਮੁੰਡਾ ਜੀ, 2 ਕਿੱਲੇ ਪੈਲੀ ਹੈ ਤੇ ਆਪਾਂ ਨੂੰ ਚਾਹੀਦੀ ਹੈ ਉਹਦੇ ਲਈ ਜੱਟਾਂ ਦੀ ਕੁੜੀ ਤੇ ਆਸਟ੍ਰੇਲੀਆ ਦਾ ਪੀਆਰ ਹੈ। ਤੇ ਜਿਹੜੀ ਵੀ ਕੋਈ ਮੇਰੀ ਭੈਣ ਆਸਟ੍ਰੇਲੀਆ ਜਾਣ ਦੀ ਚਾਹਨਾ ਰੱਖਦੀ ਹੈ 2 ਕਿੱਲੇ ਪੈਲੀ ਦੇ ਵਿੱਚ, ਜੇ ਕਰ ਦੋਗੇ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਪਟਿਆਲੇ ਏਰੀਏ ਦੇ ਵਿੱਚੋਂ ਮੁੰਡਾ, 18 ਕਿੱਲੇ ਪੈਲੀ ਹੈ ਮੁੰਡੇ ਕੋਲੇ ਤੇ ਇੱਥੇ ਆਪਦੀ ਫੈਕਟਰੀ ਹੈ ਤੇ ਕੈਨੇਡਾ ਦੇ ਵਿੱਚ ਤਿੰਨ ਮੁੰਡਿਆਂ ਦਾ ਸਾਂਝਾ ਰੈਸਟੋਰੈਂਟ ਹੈ ਜੀ। ਕੁੜੀ ਮੁੰਡੇ ਦੀ ਉਮਰ ਹੈਗੀ ਹੈ 95 ਦਾ ਬਰਥ ਹੈ ਵੀਰ ਦਾ। ਆਪਾਂ ਨੂੰ ਕੁੜੀ ਉਮਰ 'ਚ ਛੋਟੀ ਚਾਹੀਦੀ ਹੈ ਮੁੰਡੇ ਨਾਲੋਂ ਤੇ ਕੁੜੀ ਚੰਗੇ ਪਰਿਵਾਰ ਦੀ ਹੋਵੇ ਜੀ, ਵਧੀਆ ਪੜ੍ਹਾਈ, ਬੀਟੈਕ, ਐਮ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਇਟਲੀ ਦੀ ਪੀਆਰ ਕੁੜੀ, 87 ਦਾ ਜਨਮ ਹੈ ਭੈਣ ਦਾ। ਆਪਾਂ ਨੂੰ ਮੁੰਡਾ ਚਾਹੀਦਾ ਹੈ 5-7 ਕਿੱਲਿਆਂ ਦੇ ਵਿੱਚ ਤੇ ਕੁੜੀ ਇੱਧਰ ਆਈ ਹੋਈ ਹੈ ਜੀ। ਆਪਾਂ ਨੂੰ 5-7 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਜੀ। ਇਟਲੀ ਦੀ ਪੀਆਰ ਕੁੜੀ ਹੈ ਜੀ, ਵੀ ਜੱਟਾਂ ਦੀ ਕੁੜੀ ਹੈ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਾਂ ਨੂੰ ਸਵੇਰੇ ਸਵੇਰੇ ਰਿਕੁਐਸਟ ਹੀ ਆਈ ਹੈ ਤੇ ਆਪਾਂ ਇੱਕ ਕੁੜੀ ਦਾ ਡਾਟਾ ਬੋਲਣ ਲੱਗੇ ਆਂ। ਕਾਫੀ ਦਿਨ ਹੋ ਗਏ ਮੈਂ ਕਿਸੇ ਦਾ ਡਾਟਾ ਨਹੀਂ ਪਾਇਆ ਹੈਗਾ। ਆਪਣੇ ਕੋਲੇ ਆਈ ਹੈ 8 ਕਿੱਲਿਆਂ ਦੇ ਵਿੱਚ ਕੁੜੀ, ਧੂਰੀ ਸੰਗਰੂਰ ਦੇ ਵਿੱਚ, ਫੌਜੀ ਜਾਂ ਪੁਲਿਸ ਵਾਲਾ ਮੁੰਡਾ ਹੋਵੇ, 5-4 ਕਿੱਲਿਆਂ ਦੇ ਵਿੱਚ ਹੀ ਕਰ ਦੇਣਗੇ। ਤੇ ਜਿਹੜੇ ਵੀ ਭੈਣ ਭਾਈ ਕੋਲੇ ਫੌਜੀ ਮੁੰਡਾ ਹੈਗਾ ਜਾਂ ਸਿੱਧਾ ਕੇਸ ਹੈਗਾ ਤਾਂ ਉਹ ਮੈਨੂੰ ਇਨਬਾਕਸ ਦੇ ਵਿੱਚ ਮੈਸੇਜ ਕਰੋ। ਨੰਬਰ ਆਪਦਾ ਕਮੈਂਟਾਂ ਦੇ ਵਿੱਚ ਨਾ ਛੱਡਿਆ ਕਰੋ। ਧੰਨਵਾਦ।